ਅੱਖਾਂ 'ਤੇ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰਦਾਰ ਚੌਧਰੀ ਕਰਮ ਸਿੰਘ ਦੇ ਵੱਲੋਂ, ਪਰਿਵਾਰ ਵੱਲੋਂ ਸਰਦਾਰ ਦਰਬਾਰ ਸਿੰਘ ਯੂ ਐਸ ਏ, ਜੋ ਉਹਨਾਂ ਨੇ ਸ਼ਲਾਘਾਯੋਗ ਕਦਮ ਉਠਾਇਆ, ਬਹੁਤ ਵਧੀਆ।
ਅੱਜ ਕੈਂਪ ਲਗਾਇਆ, ਕੀ ਕਹਿਣਾ ਚਾਹੁੰਦੇ ਹੋ ਗੁਰਦੁਆਰੇ ਸਰ?
Thank you ਜਿਹੜੇ ਆ, ਜਿੰਨੇ ਵੀ ਆਏ ਆ ਇੱਥੇ, ਜਿਨ੍ਹਾਂ ਨੂੰ ਲੋੜ ਆ ਅੱਖਾਂ ਠੀਕ ਕਰਾਉਣ ਦੀ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਸਾਡੇ ਪਿੰਡ ਚੋਂ ਆਏ ਆ। ਤੇ ਅਸੀਂ ਤੇ ਉਹਨਾਂ ਦਾ ਹੀ ਧੰਨਵਾਦ ਕਰਦੇ ਆ ਕਿ ਸੇਵਾ ਦਾ ਮੌਕਾ ਦਿੱਤਾ।
ਆਹ ਗੱਡੀਆਂ ਲੰਘਣ ਨੂੰ ਹੈਗੀ ਨਾ ਜਗ੍ਹਾ।
ਲੈਣ ਚ ਆਓ ਮਾਤਾ ਜੀ, ਇੱਧਰ ਲੈਣ ਲੈਣ ਬਣਾਓ ਤਾਂ ਮਾਤਾ, ਲੈਣ ਬਣਾਓ। ਇੱਧਰ ਹੋ ਜਾ, ਇੱਧਰ ਹੋ ਜਾ।
इसकी स्कैन करके ना पर्दा पर्दा का चेक।
ਹਾਂਜੀ ਹਾਂਜੀ।
कल आ जाओ।
ਅੱਜ ਕੈਂਪ ਲਗਾਇਆ ਗਿਆ ਪਿੰਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਗੁਰਦੁਆਰੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਲਾਡਪੁਰ ਵਿਖੇ ਕੈਂਪ ਲਵਾਇਆ ਗਿਆ ਸਰਦਾਰ ਕਰਮ ਸਿੰਘ ਧੂੜ ਦੀ ਯਾਦ ਵਿੱਚ, ਤਾਂ ਉਹਨਾਂ ਦੇ ਪੋਤਾ ਜੀ ਖੜੇ ਨੇ, ਦਿਲਬਾਗ ਸਿੰਘ ਧੂੜ, ਚਾਚਾ ਜੀ ਖੜੇ ਨੇ, ਤੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਜਿਹੜਾ ਸੇਵਾ ਕਰਦੇ ਨੇ ਪਿੰਡ ਦੀ। ਤੇ ਜਿੰਨੀ ਵੀ ਸੰਗਤ ਆਈ ਹੈ ਲੋੜਵੰਦ, ਉਹਨਾਂ ਦਾ ਵੀ ਧੰਨ ਧੰਨਵਾਦ ਕਰਦੇ ਜਿਨ੍ਹਾਂ ਨੇ ਸੇਵਾ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਗਾਇਆ ਗਿਆ ਗੁਰਦੁਆਰੇ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਤੁਸੀਂ?
ਇਹ ਕੈਂਪ ਬਹੁਤ ਲੋੜਵੰਦ ਲੋਕਾਂ ਦੀ ਜ਼ਰੂਰਤ ਵਾਸਤੇ ਲਗਾਇਆ ਗਿਆ ਹੈ ਅਤੇ ਕਰਮ ਸਿੰਘ ਧੂੜ ਸਾਡੇ ਫਾਦਰ ਜੀ ਨੇ, ਉਹਨਾਂ ਦੀ ਯਾਦ ਵਿੱਚ ਇਹ ਹਰ ਸਾਲ ਅਸੀਂ ਲਗਾਉਂਦੇ ਹਾਂ। ਪਿਛਲੇ ਸਾਲ ਵੀ ਇਹ ਕੈਂਪ ਇਹਨਾਂ ਦਿਨਾਂ ਵਿੱਚ ਹੀ ਲਗਾਇਆ ਸੀ ਤੇ ਗੁਰਦੁਆਰਾ ਸਿੰਘ ਸਭਾ ਵਿੱਚ ਇਹ ਕੈਂਪ ਚੱਲ ਰਿਹਾ।
ਇਹਦੀ ਬੱਗੇ ਦੇ ਵੀ ਇੰਟਰਵਿਊ ਲੈ ਲਿਓ। ਨਹੀਂ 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 ਨਹੀਂ, ਤੇਰੀ ਤੇਰੀ ਸੰਦਾ ਇਹਦੇ ਨਾਲ ਉਠਾ ਕੇ ਕਰਾ ਦੇ, ਬਿੱਲੇ ਦੀ ਵੀ ਕਰਾ ਦੇ।
ਕੈਂਪ ਲਗਾਇਆ ਗਿਆ ਗੁਰਦੁਆਰੇ, ਕੀ ਕਹਿਣਾ ਚਾਹੁੰਦੇ ਹੋ?
ਇਹ ਇਹ ਸਾਰੀ ਇਹ ਕੈਂਪ ਪਿੰਡ ਲਾਡਪੁਰ ਵਿੱਚ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਵਿੱਚ ਦੂਸਰਾ ਕੈਂਪ ਲਗਾਇਆ ਗਿਆ ਹੈ। ਚੌਧਰੀ ਕਰਮ ਸਿੰਘ ਸਾਡੇ ਬਾਬਾ ਜੀ ਧੂੜ, ਉਹਨਾਂ ਦੀ ਯਾਦ ਵਿੱਚ ਲਗਾਇਆ ਗਿਆ ਹੈ ਤੇ ਇਹਨੂੰ ਸਾਰਾ ਇਹਨਾਂ ਦਾ ਮਾਣ ਸਤਿਕਾਰ ਸਾਡੇ ਦਿਲਬਾਗ ਸਿੰਘ ਭਾਜੀ ਛੋਟੇ ਵੀਰ ਹੈਗੇ ਆ, ਇਹਨਾਂ ਦੀ ਬਦੌਲਤ ਹੀ ਸਭ ਕੁਝ ਹੋਇਆ ਹੈਗਾ ਜੀ। ਹਾਂਜੀ ਹਾਂਜੀ।
ਸਰ, ਜਿਹੜੇ ਅੱਖਾਂ ਦੇ ਕੈਂਪ, ਕਿੰਨੇ ਮਰੀਜ਼ ਭੁਗਤ ਚੁੱਕੇ ਸਰ ਜਿਨ੍ਹਾਂ ਨੇ ਕੈਂਪ ਲਗਾਇਆ ਤੁਸੀਂ?
ਚਾਰ ਸੌ ਬੰਦਾ, ਚਾਰ ਸੌ ਬੰਦਾ ਜੀ ਇਹਦੇ ਵਿੱਚ ਹੈਗਾ ਆ ਜੀ। ਅੱਗੇ ਵੀ ਇਹ ਤੋਂ ਪਹਿਲਾਂ ਵੀ ਇੱਦਾਂ ਕੈਂਪ ਲਗਾਇਆ ਗਿਆ, ਉਹਦੇ ਵਿੱਚ ਵੀ ਇੰਨਾ ਕੁ ਬੰਦਾ ਸੀਗਾ, ਹੁਣ ਵੀ ਇੰਨਾ ਬੰਦਾ ਹੈਗਾ ਜੀ। ਹਾਂਜੀ।
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲਾਡਪੁਰ ਦੇ ਵਿੱਚ ਸਮੁੱਚੇ ਧੂੜ ਪਰਿਵਾਰ, ਸਰਪੰਚ ਸਾਡੇ ਸੁਖਵਿੰਦਰ ਸਿੰਘ ਜੀ ਤੇ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਜਿਹੜਾ ਲਾਇਆ ਜਾ ਰਿਹਾ, ਤੇ ਸਾਰੇ ਇਲਾਕੇ ਦੇ ਲਈ ਬਹੁਤ ਵਧੀਆ ਚੀਜ਼ ਆ। ਤੇ ਜਿੰਨੇ ਜਿੰਨੇ ਵੀ ਮਰੀਜ਼ ਹੈਗੇ, ਜਿਨ੍ਹਾਂ ਨੂੰ ਵੀ ਆਪਣੀ ਜ਼ਰੂਰਤ ਅਨੁਸਾਰ ਆ ਰਹੇ ਆ, ਤੁਸੀਂ ਦੇਖ ਹੀ ਚੁੱਕੇ ਹੋ, ਸਾਰੇ ਤੁਸੀਂ ਕਵਰੇਜ ਕਰ ਲਈ ਆ ਵੀ ਸਾਰੇ ਆਪੋ ਆਪਣੀ ਜ਼ਰੂਰਤ ਅਨੁਸਾਰ ਜਿਹੜੇ ਆ ਉਹ ਇਸ ਸੇਵਾ ਦਾ ਲਾਭ ਲੈ ਰਹੇ ਆ। ਤੇ ਇਹਦੇ ਲਈ ਬਹੁਤ thanks ਆ ਸਾਡੇ ਦਿਲਬਾਗ ਭਾਜੀ ਹੁਣਾਂ ਦਾ, ਯੂ ਐਸ ਏ ਤੋਂ ਸਪੈਸ਼ਲ ਆਉਂਦੇ ਆ ਹਰ ਸਾਲ। ਇੰਦਰਜੀਤ ਭਾਜੀ, ਸੋਢੀ ਭਾਜੀ ਹੁਣੀ, ਨਾਲ ਆਪਣੇ ਕਿਰਪਾਲ ਨਿੱਕੂ ਭਾਜੀ ਆ ਤੇ ਸਾਰੇ ਪਿੰਡ ਵਾਸੀ। ਤੇ ਇਹ ਪਿਛਲੇ ਸਾਲ ਵੀ ਜਿਹੜਾ ਕੈਂਪ ਲਗਾਇਆ ਗਿਆ ਸੀਗਾ ਤੇ ਇਸ ਸਾਲ ਵੀ ਇਹ ਸੇਵਾ ਜਿਹੜੀ ਆਈ ਆ। ਤੇ ਸਾਡਾ ਇੱਕ ਹਰਪ੍ਰੀਤ ਭਾਈ ਆ ਯੂ ਐਸ ਏ, ਨਾਲ ਹਰਪਾਲ ਆ ਤੇ ਇਹ ਸਾਰੇ ਨਾਲ ਇਕਬਾਲ ਹੁਣੀ, ਬਾਕੀ ਸਾਰੇ ਪਿੰਡ ਦੇ ਮੁੰਡੇ ਜਿੰਨਾ ਵੀ ਹੋ ਸਕਦਾ ਸਾਰੇ ਇਸ ਚੀਜ਼ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਵੀ ਕਰਦੇ ਆ। ਇਹਦੇ ਲਈ ਸਾਰਿਆਂ ਦਾ ਬਹੁਤ thanks ਆ ਵੀ ਜਿੰਨੇ ਵੀ ਬੰਦੇ ਇਸ ਇਹ ਸੇਵਾ ਦੇ ਵਿੱਚ ਸਹਿਯੋਗ ਪਾਉਂਦੇ ਆ। ਤੇ ਸਭ ਤੋਂ ਵੱਡਾ thanks ਜਿਹੜਾ ਭਾਜੀ ਹੁਣਾਂ, ਦਿਲਬਾਗ ਭਾਜੀ ਹੁਣਾਂ ਦਾ, ਜਿਨ੍ਹਾਂ ਦੀ ਸੋਚ ਇਹ ਵਧੀਆ ਆ ਕਿ ਹਰ ਸਾਲ ਜਿਹੜਾ ਸਾਲਾਨਾ ਇਹ ਫ੍ਰੀ ਚੈੱਕਅਪ ਕੈਂਪ ਲਾਉਂਦੇ ਆ ਤੇ ਆਉਂਦੇ ਸਾਲਾਂ ਨੂੰ ਵੀ ਇਦਾਂ ਹੀ ਸੇਵਾ ਜਿਹੜੀ ਆ ਚੱਲਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
United Sikh Mission U S A ਦੀ ਸਮਾਜ ਸੇਵੀ ਸੰਸਥਾ ਆ, ਜਿਹੜੀ ਪੂਰੇ ਪੰਜਾਬ ਵਿੱਚ ਅੱਖਾਂ ਦੇ ਕੈਂਪ ਲਾਉਂਦੀ ਆ। ਅੱਜ ਤੱਕ ਸੱਤ ਸੌ ਅਠੱਤਰ ਕੈਂਪ ਸਾਡੇ ਲੱਗ ਚੁੱਕੇ ਆ, ਜਿਹਦੇ ਵਿੱਚ ਸਾਢੇ ਤਿੰਨ ਲੱਖ ਮਰੀਜ਼ ਜਿਹੜਾ ਉਹ ਚੈੱਕ ਕਰ ਚੁੱਕੇ ਆ, ਢਾਈ ਲੱਖ ਮਰੀਜ਼ਾਂ ਨੂੰ ਅਸੀਂ ਐਨਕਾਂ ਦੇ ਚੁੱਕੇ ਆ ਔਰ ਪੰਤਾਲੀ ਹਜ਼ਾਰ ਮਰੀਜ਼ ਆ ਜਿਹੜਾ ਉਹਦੇ ਜਿਹੜੇ ਆਪਰੇਸ਼ਨ ਸਫਲਤਾਪੂਰਵਕ ਪੂਰੇ ਕੀਤੇ ਜਾ ਚੁੱਕੇ ਆ। ਔਰ ਹਰੇਕ ਮਹੀਨੇ ਸਾਡੇ ਤਿੰਨ ਸੈਂਟਰਾਂ ਵਿੱਚ ਫ੍ਰੀ ਇਲਾਜ ਚੱਲਦਾ ਆ। ਬਿਆਸ ਪਿੰਡ, ਜ਼ਿਲ੍ਹਾ ਜਲੰਧਰ, ਹਰੇਕ ਮਹੀਨੇ ਦੀ ਪਹਿਲੀ ਤਰੀਕ ਇਹ ਸਾਰਾ ਸੇਵਾਵਾਂ ਫ੍ਰੀ ਚੱਲਦੀਆਂ। ਹਰੇਕ ਮਹੀਨੇ ਦੀ ਪੰਜ ਤਰੀਕ ਪਿੰਡ ਲਤਾਲਾ, ਪੱਖੋਵਾਲ ਰੋਡ, ਲੁਧਿਆਣਾ, ਉੱਥੇ ਫ੍ਰੀ ਸੇਵਾ ਚੱਲਦੀ ਆ। ਔਰ ਹਰੇਕ ਮਹੀਨੇ ਦੀ ਪੱਚੀ ਤਰੀਕ ਪਿੰਡ ਬੋਲਿਆ, ਜ਼ਿਲ੍ਹਾ ਗੁਰਦਾਸਪੁਰ, ਇਹ ਕੈਂਪਾਂ 'ਚ ਫ੍ਰੀ ਆਪਰੇਸ਼ਨ, ਫ੍ਰੀ ਦਵਾਈਆਂ, ਸਾਰੀਆਂ ਸੇਵਾਵਾਂ ਫ੍ਰੀ ਚੱਲਦੀਆਂ। ਸੋ ਕੋਈ ਵੀ ਸੱਜਣ ਭੈਣ ਭਰਾ ਲੋੜਵੰਦ ਉੱਥੇ ਜਾ ਕੇ ਇਹਨਾਂ ਸੇਵਾਵਾਂ ਦਾ ਜਿਹੜਾ ਲਾਭ ਲੈ ਸਕਦਾ ਹੈ। ਔਰ ਅੱਜ ਦੇ ਇਸ ਕੈਂਪ 'ਚ ਦੂਜਾ ਕੈਂਪ ਸਰਦਾਰ ਦਿਲਬਾਗ ਸਿੰਘ ਜੀ ਯੂ ਐਸ ਵਾਲੇ, ਪੂਰਾ ਪਰਿਵਾਰ ਇਹਨਾਂ ਦਾ, ਬਜ਼ੁਰਗ ਸਰਦਾਰ ਕਰਮ ਸਿੰਘ ਜੀ ਧੂੜ, ਉਹਨਾਂ ਦੀ ਯਾਦ ਦੇ ਵਿੱਚ ਇਹ ਕਰਵਾਉਂਦੇ ਆ। ਸੋ ਇਸ ਕੈਂਪ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਸੌ ਜਿਹੜੇ ਪੇਸ਼ੈਂਟ ਆਉਂਦੇ ਆ ਔਰ ਪੈਂਤੀ ਚਾਲੀਆਂ ਦੇ ਆਪਰੇਸ਼ਨ ਹੋ ਜਾਣੇ ਆ ਔਰ ਦੋ ਢਾਈ ਸੌ ਮਰੀਜ਼ ਨੂੰ ਐਨਕ ਚੱਲ ਜਾਣੀ ਆ, ਦਵਾਈਆਂ ਹਰੇਕ ਨੂੰ ਦਿੱਤੀਆਂ ਜਾਣੀਆਂ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਆਸ ਕਰਦਾ ਵੀ ਗਾਂਹ ਵੀ ਇਸ ਇਲਾਕੇ ਵਿੱਚ ਇੱਦਾਂ ਸੇਵਾ ਕਰਦੇ ਰਹਿਣਗੇ। ਸੋ ਸਾਰਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।